ਮੁਕਤਸਰ ਸਾਹਿਬ ਦੀ ਸਬਜ਼ੀ ਮੰਡੀ ਦੇ ਵਿੱਚ ਕਾਫੀ ਹੰਗਾਮਾ ਹੋ ਗਿਆ ਹੈ, ਜਿੱਥੇ ਇੱਕ ਸਬਜ਼ੀ ਵੇਚਣ ਵਾਲਾ, ਜਿਸ ਦਾ ਇਹ ਕਹਿਣਾ ਹੈ ਕਿ ਉਹ ਇੱਥੇ ਮੰਡੀ ਦੇ ਵਿੱਚ ਸਬਜ਼ੀ ਵੇਚ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ, ਪਰ ਆੜ੍ਹਤੀਆਂ ਦੇ ਵੱਲੋਂ ਉਹਨਾਂ ਦੀ ਲੁੱਟ ਖਸੁੱਟ ਕੀਤੀ ਜਾ ਰਹੀ ਹੈ, ਜਿਸ ਦੇ ਖਿਲਾਫ ਉਹਨਾਂ ਨਾਅਰੇਬਾਜ਼ੀ ਕੀਤੀ ਹੈ ਤੇ ਜਬਰੀ ਵਸੂਲੀ ਬੰਦ ਕਰਨ ਦੇ ਲਈ ਰੋਸ ਪ੍ਰਦਰਸ਼ਨ ਵੀ ਕੀਤਾ ਹੈ। ਮੰਗ ਕੀਤੀ ਹੈ ਕਿ ਆੜ੍ਹਤੀਆਂ ਦੇ ਵੱਲੋਂ ਜੋ ਲੁੱਟ ਕੀਤੀ ਜਾ ਰਹੀ ਹੈ, ਇਸ ਨੂੰ ਰੋਕਿਆ ਜਾਵੇ। ਇਸ ਮੌਕੇ ਦੀਪਕ ਕੁਮਾਰ ਦਾ ਕਹਿਣਾ ਹੈ ਕਿ ਸਬਜ਼ੀ ਮੰਡੀ ਦੇ ਆੜ੍ਹਤੀਆਂ ਵੱਲੋਂ ਇੱਕ ਨਗ ਦੇ ਉੱਪਰ ਪੰਜ ਰੁਪਏ ਉਹਨਾਂ ਕੋਲ ਵਸੂਲੇ ਜਾਂਦੇ ਨੇ, ਯਾਨੀ ਕਿ ਇੱਕ ਰੇਹੜੀ ਵਾਲਾ ਜੇਕਰ ਦਸ ਪੰਦਰਾਂ ਨਗ ਦੀ ਖਰੀਦ ਕਰਦਾ ਹੈ ਤਾਂ ਉਸ ਨੂੰ ਡੇਢ ਸੌ ਰੁਪਏ ਫਾਲਤੂ ਦੇਣੇ ਪੈਂਦੇ ਨੇ। ਇਸ ਦੇ ਨਾਲ ਹੀ ਉਸ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਬਜ਼ੀ ਦੇ ਰੇਟਾਂ 'ਚ ਵੀ ਵਾਧਾ ਹੁੰਦਾ ਹੈ। ਇੰਨਾ ਹੀ ਨਹੀਂ, ਸਬਜ਼ੀ ਦੇ ਉੱਪਰ ਆੜਤ ਸੱਤ ਫੀਸਦ ਲੱਗਣੀ ਚਾਹੀਦੀ ਹੈ, ਆੜ੍ਹਤੀਏ ਧੱਕੇ ਦੇ ਨਾਲ ਨੌ ਫੀਸਦ ਲੈ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਸੰਘਰਸ਼ ਦੀ ਗੱਲ ਆਖੀ ਹੈ।
ਦੀਪਕ ਕੁਮਾਰ ਜੀ, ਸਬਜ਼ੀ ਮੰਡੀ 'ਚ ਰੇਹੜੀ ਲਾਉਂਦੇ ਜੀ।
ਕੀ ਰੋਲਾ ਪਿਆ ਅੱਜ ਮੰਡੀ ਬੰਦ ਕਰਵਾਈ ਹੋਈ ਹੈ?
ਰੋਲਾ ਕੋਈ ਨਹੀਂ ਜੀ, ਇੱਕ ਨਾ ਥੋੜੇ ਚਿਰ ਪਹਿਲਾਂ ਜੀ ਠੇਕੇਦਾਰੀ ਹੋਈ ਸੀ ਮੰਡੀ ਦੇ ਵਿੱਚ ਜੀ, ਹਫਤਾ ਵਸੂਲੀ ਜੀ। ਉਹ ਹਫਤਾ ਵਸੂਲੀ ਕਰਦੇ ਸੀ, ਕੁਝ ਮੁੰਡੇ ਆਏ ਸੀ ਜੀ ਗੁੰਡੇ, ਇੱਥੇ ਹਫਤਾ ਵਸੂਲੀ ਕਰਦੇ ਸੀ। ਉਹ ਸਾਰਿਆਂ ਦੀ ਸਹਿਮਤੀ ਨਾਲ ਰੇਹੜੀ ਵਾਲਿਆਂ ਦੇ ਕਰੀ ਬੰਦ ਹੋਈ ਜੀ। ਹੁਣ ਇਹ ਆੜਤੀਆਂ ਨੇ ਨਵਾਂ ਅਪਣਾ ਲਿਆ ਫੰਡਾ ਜੀ, ਹੁਣ ਠੇਕੇਦਾਰੀ ਇਹਨਾਂ ਨੇ ਲੈ ਲਈ ਜੀ। ਇੱਕ ਹਿਸਾਬ ਦੀ ਪੰਜ ਰੁਪਏ ਇੱਕ ਨਗ ਤੇ ਲੈਣਗੇ ਜੀ ਇਹ। ਜੇ ਆਪਾਂ ਦੋ ਨਗ ਲੈਣੇ ਦਸ ਹੋ ਗਏ, ਪੰਜ ਤੋਂ ਲੈ ਕੇ ਦਸ ਤੱਕ।
ਪੰਜ ਤੋਂ ਲੈ ਕੇ ਦਸ ਤੱਕ।
ਜੇ ਆਪਾਂ ਵੀਹ ਨਗ ਲੈਣੇ ਆ, ਇਹਨਾਂ ਦਾ ਸੌ ਹੋ ਗਿਆ ਜੀ। ਜੇ ਆਪਾਂ ਤੀਹ ਨਗ ਲੈਣੇ ਆ, ਇਹਨਾਂ ਦਾ ਡੇਢ ਸੌ ਰੁਪਏ ਹੋ ਗਿਆ। ਇਹਨਾਂ ਨੂੰ ਵੱਖਰਾ ਦੇਣਾ ਪਊਗਾ ਚਾਰਜ ਜੀ। ਉਹ ਇਹਨਾਂ ਨੂੰ ਵੱਖਰਾ ਚਾਰਜ, ਜਿਹੜੀ ਮਾਰਕੀਟ ਕਮੇਟੀ ਫੀਸ ਆ ਉਹ ਵੱਖਰਾ, ਸਾਰਾ ਸਿਸਟਮ ਵੱਖਰਾ ਜੀ। ਇੱਕ ਇਹਨਾਂ ਨੇ ਵਿੱਚ ਮੰਡੀ ਦੇ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ, ਉਹਦੇ ਵਿਰੁੱਧ ਅਸੀਂ ਕਈ ਵਾਰੀ ਐਪਲੀਕੇਸ਼ਨ ਦਿੱਤੀ ਹੈ। ਇਹਨਾਂ ਨੇ ਪੱਚੀ ਪੱਚੀ ਫੁੱਟ ਥਾਂ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ, ਦੋਵੇਂ ਪਾਸੋਂ ਜੀ, ਇਧਰਲੇ ਪਾਸੋਂ ਵੀ ਤੇ ਉਧਰਲੇ ਪਾਸੋਂ ਜੀ। ਪੰਜਾਹ ਫੁੱਟ ਥਾਂ ਹੋ ਗਈ ਜੀ। ਇਹ ਸਰਕਾਰੀ ਗਵਰਨਮੈਂਟ ਦੀ ਥਾਂ ਇਹਨਾਂ ਨੇ ਕਬਜ਼ਾ ਕੀਤੀ ਹੋਈ ਹੈ। ਅਸੀਂ ਵਾਧੂ ਵਾਰੀ ਐਪਲੀਕੇਸ਼ਨ ਦੇਤੀ, ਇਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਜੀ, ਕੋਈ ਵੀ ਐਕਸ਼ਨ ਨਹੀਂ ਲਿਆ ਜਾਂਦਾ। ਸਾਡਾ ਇਹੀ ਕਦਮ ਹੈ ਜੀ, ਸਾਡੀ ਸੁਣਵਾਈ ਕੀਤੀ ਜਾਵੇ।
ਬਦਲਾਅ ਬੰਦ ਕੀਤਾ।
ਇਹ ਗਰੀਬ ਮਾਰਨ ਨੂੰ ਫਿਰਦੇ ਜੀ। ਜਿਹੜਾ ਬੰਦਾ ਮੰਨ ਲਓ ਤੀਹ ਨਗ ਲਊਗਾ, ਉਹਦਾ ਡੇਢ ਸੌ ਰੁਪਈਆ ਹੋ ਗਿਆ ਜੀ। ਛੇ ਹਜ਼ਾਰ ਰੁਪਈਆ ਮਹੀਨਾ ਇੱਕ ਰੇੜੀ ਵਾਲਾ ਇਹਨਾਂ ਨੂੰ ਦਊਗਾ ਜੀ ਵੱਖਰੇ। ਇਹਨਾਂ ਦੀ ਆੜਤ ਤੋਂ ਬਾਅਦ ਘੱਟੋ ਘੱਟ ਦਸ ਹਜ਼ਾਰ ਰੇੜੀ ਵਾਲਾ ਜੀ, ਤੇ ਛੇ ਹਜ਼ਾਰ ਦੇ ਹਿਸਾਬ ਨਾਲ ਤੁਸੀਂ ਗੁਣਾ ਕਰ ਲਓ, ਘੱਟੋ ਘੱਟ ਸੱਠ ਲੱਖ ਰੁਪਈਆ ਇਹਨਾਂ ਦਾ ਹੋ ਗਿਆ ਜੀ।
ਪਹਿਲਾਂ ਕਿੰਨੇ ਰੁਪਏ ਦਿੰਦੇ ਹੋ?
ਪਹਿਲਾਂ ਕੁਝ ਨਹੀਂ ਸੀਗਾ ਜੀ, ਕੋਈ ਇੱਕ ਰੁਪਈਆ ਨਹੀਂ ਸੀਗਾ ਜੀ।
ਕੋਈ ਪੈਸਾ ਨਹੀਂ। ਆੜ੍ਹਤ ਦਿੰਦੇ ਅਸੀਂ ਨੌ ਪਰਸੈਂਟ,
ਆੜਤ ਦਿੰਨੇ ਨੌ ਪਰਸੈਂਟ ਜੀ, ਆੜਤ ਵੀ ਸੱਤ ਪਰਸੈਂਟ ਹੋ ਚੁੱਕੀ ਹੈ ਜੀ, ਲੇਕਿਨ ਫਿਰ ਵੀ ਅਜੇ ਨੌ ਪਰਸੈਂਟ ਇਹ ਲਾਗੂ ਕਰੀ ਜਾਂਦੇ ਜੀ।
ਨੌ ਪਰਸੈਂਟ ਦੇਈ ਜਾਂਦੇ।
ਇਹ ਵੀ ਨੌ ਪਰਸੈਂਟ ਹੀ ਦੇਈ ਜਾਂਦੇ ਜੀ। ਛੇ ਪਰਸੈਂਟ ਕਦੋਂ, ਸੱਤ ਪਰਸੈਂਟ ਕਦੋਂ ਦੀ ਪਾਸ ਹੋਈ ਹੋਈ ਹੈ, ਦੋ ਸਾਲ ਹੋ ਗਏ, ਲੇਕਿਨ ਇਹ ਫਿਰ ਵੀ ਨੌ ਪਰਸੈਂਟ ਲਈ ਜਾਂਦੇ ਜੀ। ਜਿਹੜਾ ਬੰਦਾ ਨਹੀਂ ਜਾਣਦਾ, ਨਹੀਂ ਜਾਣਕਾਰ ਆ, ਉਹਦੇ ਤੋਂ ਲਾਗੇ ਦੇ ਪੈਸੇ ਵੀ ਲੈ ਲੈਂਦੇ ਆ। ਜੇ ਇਹਨਾਂ ਦੇ ਕਈ ਬੰਦਿਆਂ ਦੇ ਅੜਤਾਲੀ ਪੰਜਾਹ ਕਿਲੋ ਆਲੂ ਦਾ ਗੱਟਾ ਆਉਂਦਾ ਜੀ, ਇਹ ਸੰਤਾਲੀ ਸੰਤਾਲੀ ਕਿਲੋ ਅੜਤਾਲੀ ਕਿਲੋ ਗੱਟਾ ਨਿਕਲਦਾ ਜੀ। ਇਹ ਦਿੰਦੇ ਪੰਜਾਹ ਕਿਲੋ ਦੇ ਪੈਸੇ ਲੈਂਦੇ ਆ, ਲੇਕਿਨ ਨਿਕਲਦਾ ਗੱਟਾ ਅੜਤਾਲੀ ਕਿਲੋ ਜੀ, ਸੰਤਾਲੀ ਕਿਲੋ ਅੜਤਾਲੀ ਕਿਲੋ। ਥੋੜਾ ਤੁਸੀਂ ਹੁਣ ਚਲੇ ਜਾਓ, ਇਹਨਾਂ ਨੇ ਪੈਸੇ ਪੰਜਾਹ ਕਿਲੋ ਦੇ ਲੈਣੇ ਆ, ਤੁਹਾਨੂੰ ਚੀਜ਼ ਸੰਤਾਲੀ ਤੇ ਅੜਤਾਲੀ ਕਿਲੋ ਦੇਣੀ ਹੈ ਜੀ।
ਜੇ ਕੋਈ ਮਾੜਾ ਵਿੱਚ ਨਿਕਲ ਜੇ, ਕੋਈ ਸੁਣਵਾਈ ਨਹੀਂ ਹੋਈ, ਧੱਕਾ।
ਉਹਦੀ ਕੋਈ ਸੁਣਵਾਈ ਨਹੀਂ ਜੀ। ਜਿਹੜਾ ਬੰਦਾ ਦੋ ਸੌ, ਜਿਹੜਾ ਬੰਦਾ ਡੇਢ ਸੌ ਰੁਪਏ ਕਿਲੋ ਸੇਬ ਲਈ ਜਾਂਦਾ ਜੀ, ਉਹਦਾ ਡੱਬੇ 'ਚ ਸੇਬ ਨਿਕਲਦਾ ਡੇਢ ਕਿਲੋ ਦੋ ਕਿਲੋ ਮਾੜਾ। ਉਹ ਮੰਨ ਲਓ ਸੌ ਰੁਪਏ ਕਿਲੋ ਲਿਆ, ਉਹ ਇੱਕ ਸੌ ਵੀਹ ਪੈ ਗਿਆ ਜੀ। ਇਹਨਾਂ ਵੱਲੋਂ ਕੋਈ ਸੁਣਵਾਈ ਨਹੀਂ ਜੀ। ਇਹ ਹਜੇ ਇਹਨਾਂ ਨੂੰ ਹੋਰ ਪੁੱਠਾ ਜੀ, ਹਫਤਾ ਵਸੂਲੀ ਹੋਰ ਦਿਓ ਜੀ। ਆਹੀ ਸਾਡੀ ਗੁੰਜਾਇਸ਼ ਆ, ਬੇਨਤੀ ਹੈ ਜੀ ਸਾਰਿਆਂ ਨੂੰ ਕਿ ਸਾਡੀ ਅਪੀਲ ਅਰਜ਼ ਕੀਤੀ ਜਾਵੇ ਜੀ, ਸੁਣਵਾਈ ਕੀਤੀ ਜਾਵੇ ਸਾਡੀ ਜੀ।